ਇਦਾਂ ਸੰਤਾਂ ਨੂੰ, ਸੰਤ ਕਹਿੰਦੇ, ਸੇਵਾਦਾਰਾ, ਸੰਤਾਂ ਦੇ ਜਿਉਂਦਿਆਂ ਤੇ ਸਰੀਰ ਹੁੰਦਿਆਂ ਤੇ ਝੰਡੇ ਨਹੀਂ ਚੜ੍ਹਦੇ ਹੁੰਦੇ, ਜੇ ਤੂੰ ਚੜ੍ਹਨਾ, ਅਸੀਂ ਸਰੀਰ ਛੱਡ ਜਾਣੇ, ਤੂੰ ਆਪਣੀ ਰਸਮ ਪੂਰੀ ਕਰ ਲੈ, ਅਸੀਂ ਆਪਣੀ ਕਰ ਲੈਣੀ। ਉਸ ਸੇਵਾਦਾਰ ਦੇ ਮਨ ਤੇ ਇੰਨਾ ਦੁੱਖ ਲੱਗਿਆ, 2 ਦਿਨ 2 ਰਾਤਾਂ ਉਸ ਸੇਵਾਦਾਰ ਨੇ ਨਾ ਅੰਨ ਨਾ ਪਾਣੀ ਛਕਿਆ ਨਹੀਂ ਹੈ। ਉਹ ਸਰੋਵਰ ਦੇ ਪਰਲੇ ਪਾਸੇ, ਬੋਹੜ ਦੇ ਪਰਲੇ ਪਾਸੇ ਝਾੜਾਂ ਬੂਝਿਆਂ 'ਚ ਜਾ ਕੇ ਬਹਿ ਗਿਆ। 2 ਦਿਨ 2 ਰਾਤਾਂ ਨਾ ਕੁਛ ਖਾਧਾ, ਨਾ ਕੁਛ ਪੀਤਾ, ਨਾ ਸੁੱਤਾ, ਬੈਠਾ ਰੋਈ ਜਾਂਦਾ ਉੱਥੇ। ਮਨਾ, ਕਿਹੜਾ ਵੇਲਾ ਸੀ ਜਦੋਂ ਮੈਂ ਇਹ ਗੱਲ ਕਹਿ ਬੈਠਾ ਕਿ ਮਹਾਂਪੁਰਸ਼ੋ ਝੰਡਾ ਚਾੜ੍ਹੀਏ। ਸਾਨੂੰ ਝੰਡੇ ਦੀ ਲੋੜ ਨਹੀਂ ਹੈ, ਸਾਨੂੰ ਸੰਤਾਂ ਦੀ ਲੋੜ ਹੈ। ਸੰਤ ਕਿਉਂ ਕਹਿੰਦੇ ਕਿ ਅਸੀਂ ਸਰੀਰ ਛੱਡ ਜਾਣਾ? ਮਨਾ, ਮੇਰੇ ਤੋਂ ਕਿਉਂ ਇਹ ਫਿੱਕਾ ਬੋਲ ਬੋਲ ਹੋ ਗਿਆ? ਜੇ ਸੰਤ ਸਰੀਰ ਛੱਡ ਗਏ, ਸਾਨੂੰ ਝੰਡੇ ਦੀ ਲੋੜ ਨਹੀਂ ਹੈ, ਸਾਨੂੰ ਸੰਤਾਂ ਦੀ ਲੋੜ ਹੈ। 2 ਦਿਨ 2 ਰਾਤਾਂ ਉਹਨੇ ਰੋਟੀ ਪਾਣੀ ਨਹੀਂ ਛਕਿਆ। ਤੀਜੇ ਦਿਨ ਸੰਤਾਂ ਨੂੰ ਇੱਕ ਸੇਵਾਦਾਰ ਕਹਿੰਦਾ, ਬਾਬਾ ਜੀ, ਉਹ ਬੇਲਾ ਜਿਹੜਾ ਸੇਵਾਦਾਰ ਆ, ਬੇਲਾ ਸੀ ਉਹਦਾ ਨਾਮ ਬੇਲਾ, ਉਹ ਪਿੰਡ ਵੀ ਨੇੜੇ ਹੀ ਆ, ਇੱਥੇ ਬਾਪ ਦਾ ਸੀ, ਉਹ ਬਹੁਤ ਦੂਰ ਦਾ ਨਹੀਂ ਸੀ। ਬਾਬਾ ਜੀ, ਬੇਲੇ ਨੂੰ 2 ਦਿਨ ਹੋ ਗਏ ਪ੍ਰਸ਼ਾਦਾ ਪਾਣੀ ਨਹੀਂ ਛਕਦੇ ਆ। ਸੰਤ ਕਹਿੰਦੇ, ਕੀ ਗੱਲ, ਬੁਲਾਓ ਉਹਨੂੰ। ਜਦੋਂ ਬੁਲਾਇਆ, ਆ ਕੇ ਨਾ ਸੰਤਾਂ ਦੇ ਸਾਹਮਣੇ ਆ ਕੇ ਬਹਿ ਕੇ ਰੋਣ ਲੱਗ ਪਿਆ। ਸੰਤ ਕਹਿੰਦੇ, ਬੇਲਿਆ, ਰੋਨਾ ਕਿਉਂ ਹੈ? ਕਹਿੰਦਾ, ਬਾਬਾ ਜੀ, ਜੇ ਤੁਸੀਂ ਸਰੀਰ ਛੱਡ ਜਾਣਾ ਹੈ, ਸਾਨੂੰ ਤੁਹਾਡੀ ਲੋੜ ਹੈ। ਮੇਰੇ ਕੋਲੋਂ ਕਿਉਂ ਬਚਨ ਬੋਲ ਹੋ ਗਿਆ ਕਿ ਬਾਬਾ ਜੀ ਤੁਸੀਂ, ਅਸੀਂ ਝੰਡਾ ਚਾੜ੍ਹਨਾ ਹੈ। ਮਹਾਂਪੁਰਸ਼ੋ, ਉਹ ਬੇਲਾ ਮੇਰੇ ਹੱਥ ਨਹੀਂ ਆਉਂਦਾ। ਤੇ ਸੰਤ ਕਹਿੰਦੇ, ਤੂੰ ਪ੍ਰਸ਼ਾਦਾ ਪਾਣੀ ਕਿਉਂ ਨਹੀਂ ਸੀ ਛਕਦਾ? ਕਹਿੰਦਾ, ਪ੍ਰਸ਼ਾਦਾ ਪਾਣੀ ਮੈਂ ਤਦ ਨਹੀਂ ਸੀ ਛਕਦਾ, ਉਹ ਪਹਿਲਾਂ ਮਰ ਜਾਈਦਾ ਆਪਣੇ ਪਿਆਰੇ ਨਾਲੋਂ, ਪਹਿਲਾਂ ਮਰ ਜਾਈਦਾ ਆਪਣੇ ਪਿਆਰੇ ਨਾਲੋਂ। ਪਹਿਲਾਂ ਮਰ ਜਾਈਦਾ ਆਪਣੇ ਪਿਆਰੇ ਨਾਲੋਂ। ਆਪਣੇ ਪਿਆਰੇ ਨਾਲੋਂ, ਆਪਣੇ ਪਿਆਰੇ ਨਾਲੋਂ, ਆਪਣੇ ਪਿਆਰੇ ਨਾਲੋਂ, ਆਪਣੇ ਪਿਆਰੇ ਨਾਲੋਂ, ਆਪਣੇ।